ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ Jaspal Singh Sidhu ਹਨ, ਉਹਨਾਂ ਨਾਲ ਗੱਲ ਕਰਾਂਗੇ। Punjab ਸਰਕਾਰ ਨੇ ਅਜੇ ਤੱਕ ਜਿਹੜਾ ਖਰਾਬਾ ਹੈ, ਜਿਹੜਾ ਮੀਂਹ ਹੜ੍ਹਾਂ ਨਾਲ ਹੋਇਆ, ਉਹਦੀ ਜਿਹੜਾ ਸੂਚੀ ਹੈ, ਉਹਦੀ ਵਿਸਤਾਰ ਰਿਪੋਰਟ ਜਿਹੜੀ ਹੈ ਕੇਂਦਰ ਸਰਕਾਰ ਨੂੰ ਨਹੀਂ ਭੇਜੀ। ਹੁਣ ਕੱਲ੍ਹ ਜਿਹੜਾ Punjab ਸਰਕਾਰ ਨੇ ਜਲਦੀ ਜਲਦੀ ਦੇ ਵਿੱਚ ਇੱਕ ਮੀਟਿੰਗ ਸੱਦੀ, ਜਿਹਦੇ ਵਿੱਚ ਜਿਹੜਾ ਉਹ ਫੈਸਲਾ ਕਰਕੇ ਟੋਟਲ ਜਿਹੜਾ ਤੇਰਾਂ ਹਜ਼ਾਰ ਤਿੰਨ ਸੌ ਕਰੋੜ ਦਾ ਜਿਹੜਾ ਖਰਾਬਾ ਹੈ ਜਾਂ ਨੁਕਸਾਨ ਹੈ, ਉਹਦੀ ਰਿਪੋਰਟ ਕੇਂਦਰ ਸਰਕਾਰ ਨੂੰ ਭੇਜਣ ਦਾ ਫੈਸਲਾ ਕੀਤਾ। ਇਹ ਠੀਕ ਹੈ ਕਿ ਇਸ ਵਾਰੀ ਜਿਹੜੀ ਕੁਦਰਤੀ ਕਰੋਪੀ ਦਾ ਪੰਜਾਬ ਸ਼ਿਕਾਰ ਹੈ, ਪੰਜਾਬ ਨਹੀਂ ਉੱਤਰੀ ਭਾਰਤ ਸ਼ਿਕਾਰ ਹੈ, ਤੇ ਪੰਜਾਬ ਦੇ ਵਿੱਚ ਜਿਹੜਾ ਕੱਲ੍ਹ ਤੋਂ ਫਿਰ ਮੀਂਹ ਪੈ ਰਿਹਾ, ਜਿਹਦੇ ਨਾਲ ਇੱਕ ਪਾਸੇ ਝੋਨੇ ਦੀ ਕਟਾਈ ਹੋ ਰਹੀ ਹੈ, ਦੂਜੇ ਪਾਸੇ ਮੀਂਹ ਪੈ ਰਿਹਾ, ਤੇ ਇਹਦੇ ਨਾਲ ਜਿਹੜਾ ਝੋਨੇ ਦੀ ਫਸਲ ਹੈ, ਜਿਹੜੀ ਉਹਦੀ ਜਿਣਸ ਹੈ, ਉਹਦੇ ਵਿੱਚ ਨਮੀ ਵਧੇਗੀ ਤੇ ਨਮੀ ਵਧਣ ਨਾਲ ਜਿਹੜਾ ਉਹ ਕਿਸਾਨਾਂ ਨੂੰ ਆਪਣੀ ਜਿਣਸ ਵੇਚਣ ਦੇ ਵਿੱਚ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਕਈ ਥਾਵਾਂ ਦੇ ਉੱਪਰ ਕਿਸਾਨਾਂ ਨੂੰ ਜਿਹੜੀ ਖੜ੍ਹੀ ਫਸਲ ਆ ਜਿਹੜੀ ਉਹ ਮਸ਼ੀਨਾਂ ਦੀ ਥਾਂ ਤੇ ਹੱਥ ਨਾਲ ਵੱਢਣੀ ਪੈ ਰਹੀ ਹੈ। ਇਸ ਤਰੀਕੇ ਦੀ ਇੱਕ ਸਥਿਤੀ ਜਿਹੜੀ ਬਣੀ ਹੋਈ ਹੈ। ਤੇ ਇਸ ਦੇ ਨਾਲ ਹੀ Punjab ਸਰਕਾਰ ਨੇ ਕਾਫੀ ਇਸ ਗੱਲ ਦੇ ਉੱਪਰ ਰੌਲਾ ਪਾਇਆ, ਸ਼ੋਰ ਕੀਤਾ ਸੀਗਾ ਵੀ ਪੰਜਾਬ ਨੂੰ ਕੇਂਦਰ ਸਰਕਾਰ ਨੇ ਬਣਦਾ ਹਿੱਸਾ ਨਹੀਂ ਦਿੱਤਾ। ਇਹ ਠੀਕ ਹੈ ਕਿ ਕੇਂਦਰ ਸਰਕਾਰ ਨੂੰ ਜਿੰਨੀ ਪੰਜਾਬ ਦੀ ਮਦਦ ਕਰਨੀ ਚਾਹੀਦੀ ਸੀ ਉਨੀ ਮਦਦ ਨਹੀਂ ਕੀਤੀ, ਪਰ ਕੇਂਦਰ Punjab ਸਰਕਾਰ ਨੇ ਜਿਹੜਾ ਰਿਪੋਰਟ ਹੈ ਉਹਦੇ ਭੇਜਣ ਦੇ ਵਿੱਚ ਵੀ ਦੇਰੀ ਕੀਤੀ ਹੈ। ਸਿੱਧੂ ਸਾਹਿਬ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜਾਬ ਤੋਂ ਪੰਜਾਬ ਗੌਰਮੈਂਟ ਦੇ ਜਿਹੜੇ ਫਾਈਨਾਂਸਸ ਹੈ, ਪੈਸੇ ਧੇਲੇ ਦੀ ਜਿਹੜੀ ਦਸ਼ਾ ਉਹ ਬੜੀ ਮਾੜੀ ਹੈ। ਤੇ ਇਹ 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 ਪੰਜਾਬ ਗੌਰਮੈਂਟ ਗੱਲਾਂ ਬਾਤਾਂ ਨਾਲ ਹੀ ਸਾਰਨਾ ਚਾਹੁੰਦੀ ਹੈ, ਕਿਉਂਕਿ ਇਹ ਆਪ ਖੁਦ ਕਈ ਇਹਦੇ ਚ ਆਪਦੇ ਚ ਨੁਕਸ ਹੈ। ਜਿਵੇਂ ਹੁਣ ਪੰਜਾਬ ਗੌਰਮੈਂਟ ਇਹਨਾਂ ਨੂੰ ਕਦੋਂ ਦੀ ਕਹੀ ਜਾਂਦੀ ਹੈ ਬਈ ਇਹ ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਤੋਂ ਉੱਤੋਂ ਦਾ ਜਿਹੜਾ ਉਹ ਜਿਹੜਾ ਡਿਜ਼ਾਸਟਰ ਫੰਡ ਹੈ ਸਟੇਟ ਦਾ, ਤੇ ਉਸ ਡਿਜ਼ਾਸਟਰ ਫੰਡ ਤੋਂ ਕਿੱਥੇ ਗਿਆ ਦੱਸਿਆ ਜਾਵੇ, ਉਹਦੀ ਡਿਟੇਲ ਹੀ ਨਹੀਂ ਭੇਜ ਸਕੇ ਇਹ। ਉਹ ਕਿੱਥੇ ਕੰਜ਼ਿਊਮ ਹੋਇਆ, ਉਹਦੇ ਉਹਦਾ ਯੂਟਿਲਾਈਜੇਸ਼ਨ ਨਹੀਂ ਭੇਜ ਸਕੇ ਇਹ ਕਦੇ। ਤੇ ਉਹਦੇ ਬਾਰੇ ਗੱਲਾਂ ਕਰ ਛੱਡਦੇ ਆ। ਜਦੋਂ ਫੰਡ ਦੀ ਗੱਲ ਹੁੰਦੀ ਆ, ਪਹਿਲਾਂ ਤਾਂ ਟਾਲ ਸਕਦੇ ਸੀ ਜੀ ਸੈਂਟਰ ਨੇ ਸਾਡਾ ਸਾਡਾ ਹਿੱਸਾ ਨਹੀਂ ਦਿੱਤਾ, ਸਾਡੇ ਜੀ ਜੀ ਐਸ ਟੀ ਦਾ ਹਿੱਸਾ ਨਹੀਂ ਦਿੱਤਾ, ਫਲਾਨਾ ਨਹੀਂ ਦਿੱਤਾ। ਇਹ ਪਹਿਲਾਂ ਤਾਂ ਕੁਐਸਚਨ ਇਹ ਟਰਕਾਉਂਦੇ ਰਹੇ। ਹੁਣ ਫਿਰ ਜਦੋਂ ਸਿੱਧਾ ਪੁਆਇੰਟਡ ਕੁਐਸਚਨ ਉਹਨਾਂ ਨੇ ਕਿ ਸੈਂਟਰ ਦੇ ਕੀਤਾ, ਸੈਂਟਰ ਦੇ ਕੀਤਾ ਮਿਨਿਸਟਰਾਂ ਨੇ, ਖਾਸ ਕਰਕੇ ਹੋਮ ਮਿਨਿਸਟਰ ਨੇ, ਨਾਲ ਦੀ ਨਾਲ ਜਦੋਂ ਭਗਵੰਤ ਮਾਨ ਮਿਲਿਆ ਉਦੋਂ ਪਿੱਛੋਂ ਤੁਰਤ ਉਹਨੇ ਜਾਣ ਦੇ ਪਿੱਛੋਂ ਉਹਨੇ ਤਾਂ ਕਿਹਾ ਵੀ ਸਾਡਾ ਬੜੇ ਚੰਗੇ ਮਾਹੌਲ 'ਚ ਮੀਟਿੰਗ ਹੋਈ ਹੈ ਮੇਰੀ ਹੋਮ ਮਿਨਿਸਟਰ ਨਾਲ, ਭਗਵੰਤ ਮਾਨ ਨੇ ਤਾਂ ਇਹ ਕਿਹਾ। ਉਹਦੇ ਤੋਂ ਦਸ ਪੰਦਰਾਂ ਮਿੰਟ ਵਿੱਚ ਅਫੀਸ਼ੀਅਲ ਪ੍ਰੈਸ ਨੋਟ ਪੀ ਆਈ ਬੀ ਤੋਂ ਜਾਰੀ ਹੋ ਗਿਆ ਵੀ ਇਹ ਇਹ ਇਹਨਾਂ ਨੇ ਹਜੇ ਤੱਕ ਕੋਈ ਸਾਨੂੰ ਬਾਰਾਂ ਸਾਢੇ ਬਾਰਾਂ ਹਜ਼ਾਰ ਦਾ ਜਿਹੜਾ ਸਾਡਾ ਫੰਡ ਹੈ ਸਾਡਾ ਸੈਂਟਰ ਵੱਲੋਂ ਲਗਾਤਾਰ ਦਿੱਤਾ ਜਾਂਦਾ, ਤੇ ਉਹਦੇ ਉਹਦਾ ਕੋਈ ਸਾਨੂੰ ਡਿਟੇਲ ਨਹੀਂ ਦਿੱਤੀ, ਕੋਈ ਯੂਟਿਲਾਈਜੇਸ਼ਨ ਨਹੀਂ ਦਿੱਤੀ। ਤੇ ਉਹਨੂੰ ਨੋ ਨੋ ਡਾਊਟ ਉਸ ਨੂੰ ਜਿਹੜੀ ਵਰਤੋਂ ਉਹਦੀ ਕਰ ਸਕਦੇ ਉਹ ਸੈਂਟਰ ਦੇ ਪੈਰਾਮੀਟਰ ਆ, ਉਹਦੇ ਮੁਤਾਬਕ ਹੀ ਕਰ ਸਕਦੇ ਆ ਇਹ। ਤੇ ਕੁਛ ਜਦੋਂ ਪੈਸਾ ਆਉਂਦਾ ਉਸ ਨੂੰ ਫਿਰ ਇਨਵੈਸਟ ਕੀਤਾ ਜਾਂਦਾ, ਉਹਦਾ ਇੱਕ ਫੰਡ ਹੀ ਵੱਖਰੇ ਲੈਵਲ ਤੇ ਰਹਿੰਦਾ। ਇਹਨਾਂ ਨੇ ਕਿਵੇਂ ਉਹਦਾ ਖੁਰਦ-ਬੁਰਦ ਕੀਤਾ, ਕੀ ਕੀਤਾ, ਬਿਲਕੁਲ ਜਵਾਬ ਨਹੀਂ ਦੇ ਸਕੇ ਇਹ ਹਜੇ ਤੱਕ ਵੀ। ਬੀਜੇਪੀ ਨੇ ਡੈਮੋਨਸਟ੍ਰੇਸ਼ਨ ਕੀਤਾ, ਚਲੋ ਆਪਦੇ ਆਪਦੇ ਲਾਲਚ ਨੂੰ ਕੀਤਾ ਜਾਂ ਆਪਦੀ ਪੋਲੀਟੀਕਲ ਪੋਜੀਸ਼ਨ ਜਾਂ ਪ੍ਰੋਪੇਗੈਂਡੇ ਲੈਵਲ ਤੇ ਕੀਤਾ, ਚਲੋ ਹਰ ਪਾਰਟੀ ਕਰਦੀ ਹੈ ਤੇ ਉਹ ਸੈਂਟਰ ਦੀ ਰੂਲਿੰਗ ਪਾਰਟੀ ਹੈ, ਪਰ ਇਹਨਾਂ ਨੇ ਕੋਈ ਉਹਦਾ ਸਹੀ ਜਵਾਬ ਨਹੀਂ ਦਿੱਤਾ। ਉਹਦੀਆਂ ਖਬਰਾਂ ਹਜੇ ਤੱਕ ਵੀ ਲੱਗੀ ਜਾਂਦੀਆਂ ਵੀ ਇਹਨਾਂ ਦੀ ਉਹਨਾਂ ਨੇ ਪੈਸੇ ਨਹੀਂ ਦਿੱਤੇ। ਇਸੇ ਸਾਰੇ ਚੱਕਰ ਦੇ ਵਿੱਚ ਇਹ ਅਫੀਸ਼ੀਅਲ ਰਿਪੋਰਟ ਵੀ ਨਹੀਂ ਆਪਦੀ ਦੇ ਸਕੇ ਖਰਾਬਾ ਕਿੰਨਾ ਹੋਇਆ, ਅਫੀਸ਼ੀਅਲੀ ਸਾਡਾ ਕਿੰਨਾ ਨੁਕਸਾਨ ਆ, ਸਾਨੂੰ ਪੈਸੇ ਕਿੰਨੇ ਚਾਹੀਦੇ ਆ। ਉਹਦੇ ਉੱਤੇ ਹੀ ਸੈਂਟਰ ਨੇ ਆਪਣਾ ਕੋਈ ਮਨ ਬਣਾਉਣਾ ਹੁੰਦਾ ਜਾਂ ਕਹਿ ਸਕਦੇ ਸਾਰਾ ਕੁਝ। ਉਹ ਉਸੇ ਚੱਕਰ ਦੀ, ਉਸੇ ਗਿਲਟ ਦੇ ਵਿੱਚ ਇਹਨਾਂ ਨੇ ਹਜੇ ਤੱਕ ਨਹੀਂ ਰਿਪੋਰਟ। ਜਦੋਂ ਹੁਣ ਦੁਬਾਰਾ ਹੋਮ ਮਿਨਿਸਟਰ ਨੇ ਕਿਹਾ ਵੀ ਇਹਨਾਂ ਨੇ ਕੋਈ ਸਾਨੂੰ ਰਿਪੋਰਟ ਅਫੀਸ਼ੀਅਲੀ ਨਹੀਂ ਭੇਜੀ ਜਿਹੜੀ ਅਫੀਸ਼ੀਅਲ ਲੈਵਲ ਤੇ ਬਣਦੀ ਹੈ ਵੀ ਸਾਡਾ ਕਿੰਨੇ ਦਾ ਸਾਡਾ ਨੁਕਸਾਨ ਹੋ ਰਿਹਾ, ਤਾਂ ਫਿਰ ਇਹ ਕਹਿ ਰਹੇ ਤੁਰਤ ਤੁਰਤ ਮੀਟਿੰਗ ਬੁਲਾਈ ਹੈ ਜਿਹੜੀ ਹੁਣ ਤੁਸੀਂ ਦੱਸਿਆ ਵੀ ਉਸ ਨੂੰ ਤੁਰਤ।
ਹਾਂਜੀ, ਕੱਲ ਚੀਫ ਸੈਕਟਰੀ ਨੇ ਮੀਟਿੰਗ ਸੱਦੀ ਜਿਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਵੀ ਪੰਜਾਬ ਦਾ ਤੇਰਾਂ ਹਜ਼ਾਰ ਤਿੰਨ ਸੌ ਕਰੋੜ ਦਾ ਨੁਕਸਾਨ ਹੋਇਆ, ਇਹ ਰਿਪੋਰਟ ਕੇਂਦਰ ਨੂੰ ਭੇਜ ਕੇ ਇਹਦੇ ਲਈ ਮੁਆਵਜ਼ਾ ਮੰਗਿਆ ਜਾਵੇ।
ਹਾਂ, ਤੇ ਇਹਦੇ ਤੇ ਬਹਾਨੇਬਾਜ਼ੀਆਂ ਬਹੁਤ ਕੀਤੀਆਂ ਜੀ। ਅਸੀਂ ਤਾਂ ਚੀਫ ਸੈਕਟਰੀ ਨੂੰ ਤਾਂ ਪਹਿਲਾਂ ਹੀ ਬਰੀਫ ਕਰਤਾ ਸੀ ਵੀ ਜਿਸ ਦਿਨ ਪ੍ਰਾਈਮ ਮਿਨਿਸਟਰ ਆਇਆ ਉਹਨੂੰ ਬਰੀਫ ਕੀਤਾ, ਉਹਦੇ ਥੋੜ੍ਹੀਆਂ ਦੋ ਫਿਗਰਾਂ ਦਿੱਤੇ ਗਏ, ਦੇ ਦੇਈ ਗਏ। ਤੁਹਾਡਾ ਤੁਹਾਡਾ ਜਿਹੜਾ ਮਿਨਿਸਟਰ ਹੈ ਪੰਜਾਬ ਦਾ, ਤੇ ਉਹ ਉਹ ਮੁੰਡੀ ਕੇ ਕਿਹੜਾ ਮਿਨਿਸਟਰ ਸੀਗਾ, ਤੇ ਉਹ ਉਹ ਤਾਂ ਸਿੱਧਾ ਕਹੀ ਗਿਆ ਵੀ ਸਾਡਾ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਤੇ ਉਹ ਚੀਫ ਸੈਕਟਰੀ ਉਦੋਂ ਵੀ ਇੰਨਾ ਕੁ ਕਹਿੰਦਾ ਰਿਹਾ ਸਾਰਾ, ਉਹ ਵੱਖਰੀ ਫਿਗਰ ਦਿੰਦਾ ਰਿਹਾ। ਉਹ ਵੀ ਸਰਕਾਰ ਦੀ ਇੱਕ ਜਿਹੜੀ ਫਿਗਰ ਆਉਣੀ ਚਾਹੀਦੀ ਹੈ ਉਦੋਂ ਹੀ ਚੀਫ ਮਿਨਿਸਟਰ ਦੇ ਥਰੂ, ਆਪਣੇ ਚੀਫ ਸੈਕਟਰੀ ਦੇ ਥਰੂ ਆਉਣੀ ਚਾਹੀਦੀ ਹੈ। ਉਹੀ ਜਿਹੜਾ ਅਫੀਸ਼ੀਅਲ ਲੈਵਲ ਤੇ ਸਰਕਾਰ ਦਾ ਸਪੋਕਸਮੈਨ ਹੁੰਦਾ ਜਾਂ ਦੱਸਦਾ ਸਾਰੇ ਅੰਕੜੇ ਕਿੰਨੇ ਲੈਵਲ ਤੇ, ਮਿਨਿਸਟਰ ਨੇ ਉਹਦੇ ਅੰਕੜੇ ਬੋਲਣੇ ਸੀਗੇ, ਦੋਨਾਂ ਦੇ ਅੰਕੜਿਆਂ ਵਿੱਚ ਫਰਕ ਸੀਗਾ ਸਾਰਾ ਕੁਝ। ਤੇ ਇਸ ਕਰਕੇ ਉਦੋਂ ਵੀ ਇਹ ਹੁਣ ਦੇ ਬਹਾਨੇ ਕਰਦੇ ਵੀ ਅਸੀਂ ਤਾਂ ਦੱਸਤਾ ਸੀ ਉਦੋਂ ਸਾਰਾ। ਅੱਜ ਕੱਲ੍ਹ ਦੀ ਸਟੇਟਮੈਂਟ 'ਚ ਪੰਜਾਬ ਗੌਰਮੈਂਟ ਕਹਿੰਦੀ ਹੈ, ਈਵਨ ਈਵਨ ਜਿਹੜਾ ਅਮਨ ਅਰੋੜਾ ਉਹ ਵੀ ਕਹਿੰਦਾ ਵੀ ਅਸੀਂ ਤਾਂ ਦੱਸਤਾ ਸੀ ਜੀ ਸਾਰਾ ਪਹਿਲਾਂ। ਤਾਂ ਹੁਣ ਇਹ ਗੱਲਾਂ ਐਵੇਂ ਹੀ ਆ, ਵਾਧੂ ਹੈ। ਸਵਾਲ ਹੈ ਵੀ ਤੁਸੀਂ ਆਪਣੀ ਜਿਹੜੀ ਜਿਹੜੀ ਅਫੀਸ਼ੀਅਲ ਕਪੈਸਿਟੀ ਵਿੱਚ ਸਰਕਾਰ ਨੇ ਕੁਝ ਕਰਨਾ ਸੀ ਉਸ ਨੂੰ ਕਰਦੇ ਸਮਰੱਥ ਨਹੀਂ ਹੋ, ਤੁਸੀਂ ਨਾ ਕਰਦੇ ਹੋ, ਕਿਉਂਕਿ ਤੁਹਾਡਾ ਤਾਂ ਧਿਆਨ ਹੀ ਮਤਲਬ ਕਿ ਸਰਕਾਰ ਕਿਵੇਂ ਬਚਾਈਏ। ਜਾਂ ਇੰਨੇ ਜ਼ਿਆਦੇ ਐਮ ਐਲ ਏ ਹੋਣ, ਹੁਣ ਤਰਾਨਵੇਂ ਹੈ ਇਹਨਾਂ ਕੋਲੇ, ਨਾਈਨਟੀ ਥ੍ਰੀ ਹੈ, ਤਾਂ ਫੇਰ ਵੀ ਇਹਨਾਂ ਦੀ ਸਰਕਾਰ ਇਹੋ ਜਿਹੀ ਲੰਗੜਾ ਕੇ ਚੱਲਦੀ ਹੋਵੇ।
ਹਾਂਜੀ।
ਸਾਰੀ ਗੱਲ ਇਹ ਸਰਕਾਰ ਸਾਂਭਣ ਦੇ ਚੱਕਰ 'ਚ ਹੀ ਬਹੁਤੇ ਹੋਣ, ਤੇ ਇਸ ਕਰਕੇ ਅਸਲ ਵਿੱਚ ਸਰਕਾਰ ਦਾ ਜਿਹੜਾ ਦਿੱਲੀ ਵਾਲਿਆਂ ਦੀ ਦਖਲਅੰਦਾਜ਼ੀ ਕਰਕੇ ਸਰਕਾਰ ਇੰਡੀਪੈਂਡੈਂਟਲੀ ਵਰਕ ਕਰਦੀ ਨਹੀਂ, ਉਹਨੂੰ ਕਰਨਾ ਆਇਆ ਹੀ ਨਹੀਂ ਪਿਛਲੇ ਸਾਢੇ ਤਿੰਨ ਸਾਲਾਂ 'ਚ। ਤੇ ਇਹ ਬੜੀ ਹੈ ਕਿ ਵੀ ਜਿਹੜੀਆਂ ਜਿਹਦੀਆਂ ਜਿਹਦੀਆਂ ਰੇਨ ਦਾ ਜਿਹਦੀਆਂ ਜਿਹੜਾ ਪਿੱਛੇ ਤੋਂ ਜਿਹੜੀਆਂ ਤੜਾਵਾਂ ਖਿੱਚੀਆਂ ਜਾ ਰਹੀਆਂ, ਤੇ ਸਰਕਾਰ ਦੀਆਂ। ਇਸ ਕਰਕੇ ਸਰਕਾਰ ਕੋਈ ਇੰਡੀਪੈਂਡੈਂਟਲੀ ਕੰਮ ਨਹੀਂ ਕਰਦੀ। ਇੰਨੇ ਐਮ ਐਲ ਏ ਹੋਣ ਦੇ ਬਾਵਜੂਦ ਵੀ, ਇਹ ਵੀ ਆਪਣੇ ਆਪ ਵਿੱਚ ਵੱਡੀ ਗੱਲ ਹੈ। ਤੋ ਇਸ ਕਰਕੇ ਫਿਰ ਸਾਰਾ ਕੁਛ ਬਹੁਤ ਹੀ ਜਿਹੜਾ ਐਵੇਂ ਐਡਹੌਕ ਜਿਹਾ ਕੰਮ ਹੈ ਸਾਰਾ ਸਰਕਾਰ ਦਾ, ਜਿਹੜਾ ਐਵੇਂ ਕੰਮ ਸਾਰੂ ਜਿਹਾ ਕੰਮ ਸਰਕਾਰ ਦਾ ਹੈਗਾ। ਤੇ ਇਹ ਇਹ ਸਰਕਾਰ ਇਸ ਤਰੀਕੇ ਨਾਲ ਜਾਣੀ ਜਾਊ ਵੀ ਇੰਨੀ ਕੰਮ ਸਾਰੂ ਇਸ ਲੈਵਲ ਤੇ ਲੈਵਲ ਤੇ ਜਿਹੜੀ ਕਿ ਅਫਸਰਾਂ ਤੋਂ ਕੋਈ ਕੰਮ ਨਹੀਂ ਕਰ ਸਕੂ। ਅਫਸਰ ਕਿਹੜਾ ਇਹਨਾਂ ਨੇ ਅਪੁਆਇੰਟ ਕੀਤੇ ਆ? ਇਹਨਾਂ ਨੇ ਜਿਹੜੇ ਇੱਥੋਂ ਦੇ ਅਪੁਆਇੰਟ ਕੀਤੇ ਸੀ, ਚੀਫ ਸੈਕਟਰੀ ਵੀ ਦਿੱਲੀਓਂ ਆਇਆ, ਤੇ ਉੱਤੇ ਜਿਹੜੇ ਹਜੇ ਤੱਕ ਅਫਸਰ ਬੈਠੇ ਆ ਕੋਈ ਘੱਟ ਦੋ ਢਾਈ ਸੌ ਜਿਹੜਾ ਉੱਪਰ ਟੌਪ ਤੇ ਬਹਾ ਛੱਡਿਆ। ਸੀ ਐਮ ਦਾ ਆਪਣਾ ਆਪਣਾ ਸੀ ਐਮ ਦੇ ਬਾਰੇ ਤਾਂ ਸੀ ਐਮ ਦੇ ਬਾਰੇ ਮਸ਼ਹੂਰ ਹੈ ਸਾਰੀ ਗੱਲ ਵੀ ਆਪਣਾ ਉਹ ਪ੍ਰਿੰਸੀਪਲ ਸੈਕਟਰੀ ਨਹੀਂ ਆਪ ਅਪੁਆਇੰਟ ਕਰ ਸਕਦਾ, ਆਪਦੇ ਐਡਵਾਈਜ਼ਰ ਨਹੀਂ ਕਰ ਸਕਦਾ, ਉਹ ਵੀ ਦਿੱਲੀਓਂ ਆਉਂਦੇ ਆ। ਤੋ ਇਹੋ ਜਿਹੀ ਸਰਕਾਰ ਦੇ ਵਿੱਚ ਫਿਰ ਇਹੀ ਉਮੀਦ ਕੀਤੀ ਜਾ ਸਕਦੀ ਹੈ ਵੀ ਜਿਹੜੀ ਅਫੀਸ਼ੀਅਲ ਨੁਕਸਾਨ ਦੀ ਫਲੱਡ ਫਲੱਡ ਦੇ ਰਾਹੀਂ, ਹੜ੍ਹਾਂ ਜਾਂ ਇਹਦੇ ਰਾਹੀਂ ਜਿਹੜਾ ਨੁਕਸਾਨ ਦਾ ਸਾਰਾ ਹੈ, ਉਹ ਉਹ ਇਹ ਉੱਥੇ ਇਹ ਦੱਸ ਹੀ ਨਹੀਂ ਸਕੇ ਹਜੇ ਤੱਕ, ਜਾਂ ਦੋ ਤਿੰਨ ਗੱਲਾਂ ਕਰਕੇ ਤਾਂ ਖਾਸ ਕਰਕੇ ਨਹੀਂ ਦੱਸ ਸਕੇ ਵੀ ਪੈਸੇ ਦਾ ਇਹਨਾਂ ਨੇ ਜਿਹੜਾ ਉਹ ਫੰਡ ਦੀ ਜਿਹੜੀ ਫੰਡ ਨੂੰ ਇੱਧਰ ਉੱਧਰ ਕੀਤਾ, ਕਿਵੇਂ ਕੀਤਾ, ਉਹਦੀ ਕੋਈ ਉਹਦੀ ਐਕਸਪਲੇਨੇਸ਼ਨ ਵਗੈਰੇ ਖੁਦ ਆਪਦੇ ਉਸੇ ਅਪਰਾਧ ਬੋਧ ਵਿੱਚ ਹੀ ਚੱਲ ਰਹੀ ਹੈ। ਹਾਂਜੀ,
ਇਹਦੇ ਨਾਲ ਜਿਹੜਾ ਕਿਸਾਨਾਂ ਨੂੰ, ਜਿਹੜਾ ਹੋਰ ਲੋਕਾਂ ਨੂੰ ਮੁਆਵਜ਼ਾ ਦੇਣ 'ਚ ਦੇਰੀ ਨਹੀਂ ਹੋਏਗੀ? ਕਦੋਂ ਮੁਆਵਜ਼ਾ ਦਿੱਤਾ ਜਾਏਗਾ? ਕਦੋਂ ਕਿਸਾਨ ਆਪਣੀ ਬਿਜਾਈ ਕਰ ਸਕਣਗੇ? ਇਹ ਬਹੁਤ ਸਾਰੀਆਂ ਵੱਡੀਆਂ ਦਿੱਕਤਾਂ ਨਹੀਂ ਆਉਣਗੀਆਂ?
ਪਹਿਲਾਂ ਤਾਂ ਇਹਦੇ ਬਾਰੇ ਸਭ ਤੋਂ ਜ਼ਿਆਦਾ ਮਾੜੀ ਗੱਲ ਇਹ ਹੈ ਵੀ ਜਿਹੜਾ ਮਾਝੇ ਤੇ ਦੁਆਬੇ ਦੇ ਵਿੱਚ ਉੱਥੇ ਕੁਛ ਝੋਨਾ ਪਹਿਲਾਂ ਬੀਜਿਆ ਜਾਂਦਾ ਤੇ ਉਹੀ ਏਰੀਏ ਵਿੱਚ ਫਲੱਡ ਅਫੈਕਟਡ ਏਰੀਆ, ਤੇ ਉੱਥੇ ਹੀ ਬਾਰਿਸ਼ ਹੁਣ ਜਿਹੜੀ ਆ ਛੇ ਤੇ ਸੱਤ ਦੀ ਪਈ ਹੈ ਬਾਰਿਸ਼, ਸੱਤ ਇਹ ਇਹ ਉੱਥੇ ਜ਼ਿਆਦਾ ਬਾਰਿਸ਼ ਹੈ ਸਾਰੀ, ਤੇ ਇਹਦੇ ਨਾਲ ਨਮੀ ਵੀ ਵਧੀਆ। ਜਿਵੇਂ ਹੁਣ ਮੰਡੀਆਂ ਦੀ ਫੋਟੋ ਆ ਰਹੀ ਹੈ ਸਾਰੇ ਪ੍ਰੈਸ ਦੇ ਵਿੱਚ ਵੀ ਉੱਥੇ ਉਹਨਾਂ ਤੇ ਤਰਪਾਲ ਵੀ ਪਾਉਣ ਨੂੰ ਹੈ ਨਹੀਂ, ਤੇ ਮੰਡੀ ਦੇ ਢੇਰ ਆ ਜਿਹੜੇ ਝੋਨੇ ਦੇ, ਤੇ ਉਹ ਤਾਂ ਸਾਰੇ ਭਿੱਜ ਗਏ, ਹੁਣ ਤਾਂ ਨਮੀ ਵਧਣੀ ਵਧਣੀ ਹੈ, ਨਮੀ ਵੀ ਵਧਣੀ ਹੈ। ਤੇ ਇਸ ਕਰਕੇ ਉਹ ਇਹ ਉੱਤੋਂ ਬਾਰਿਸ਼ ਤਾਂ ਉੱਤੋਂ ਇਹ ਤਾਂ ਇਹ ਤਾਂ ਸੀਜ਼ ਜਿਸ ਤਰੀਕੇ ਦਾ ਜੇ ਕਿਤੇ ਬਾਰਿਸ਼ ਦਾ ਸੀਜ਼ਨ ਹੀ ਜਾਂ ਮਾਹੌਲ ਹੀ ਰਹੇ ਤਾਂ ਨਮੀ ਵੱਧ ਜਾਂਦੀ ਹੁੰਦੀ, ਉੱਥੇ ਤਾਂ ਬਾਰਿਸ਼ ਪੈ ਗਈ, ਉਹ ਕਿੱਥੇ ਸੁੱਕਣਗੀਆਂ, ਕਿੱਥੇ ਅਰੇਂਜਮੈਂਟ ਹੋਊਗਾ ਸਾਰਾ। ਇਸ ਕਰਕੇ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਣਾ ਹੈ ਤੇ ਮੰਡੀਆਂ 'ਚ ਵੀ ਨੁਕਸਾਨ ਹੋਣਾ ਸਾਰਾ। ਤੇ ਫਿਰ ਪਿਛਲੇ ਸਾਲ ਵਾਂਗੂ ਨਾ ਕਰਨ ਇਹ, ਜਿਹਦਾ ਡਰ ਹੈ ਲੋਕਾਂ ਨੂੰ। ਉਦੋਂ ਫਿਰ ਕਿਸਾਨ ਯੂਨੀਅਨ ਥੋੜ੍ਹਾ ਜਿਹਾ ਐਕਟਿਵ ਬਾਅਦ 'ਚ ਹੋਈ, ਪਿਛਲੇ ਸਾਲ ਆਪਦੇ ਰੌਲੇ ਰੱਪੇ 'ਚ ਹੀ ਰਹਿ ਗਈ ਸੀ ਸਾਰਾ। ਇੱਥੇ ਡੱਲੇਵਾਲ ਦਾ ਤੇ ਇਹਨਾਂ ਦਾ ਜਿਹੜਾ ਪੰਧੇਰ ਇੱਕ ਪਾਸੇ ਸੀਗੇ ਤੇ ਉਹ ਦੂਜੀਆਂ ਐਸ ਕੇ ਐਮ ਇੱਕ ਪਾਸੇ ਸੀ, ਉਹ ਰੌਲੇ ਰੱਪੇ ਵਿੱਚ ਇਹ ਸਾਰੇ ਇਸ਼ੂ ਨੂੰ ਚੱਕ ਨਹੀਂ ਸਕੇ। ਉਦੋਂ ਇਹ ਕੱਟ ਲਾਉਂਦੇ ਰਹੇ ਅੰਦਰੋਂ ਅੰਦਰੀ, ਕਿਸਾਨਾਂ ਨਾਲ ਜਿਹੜਾ ਆਪਣੇ ਲੈਵਲ ਤੇ ਗੁਪਤ ਕੱਟ ਲਾਇਆ ਜਾਂਦਾ, ਕਮਿਸ਼ਨ ਲੈਣ ਲੈਣ ਲੱਗ ਗਏ ਵਿੱਚੋਂ, ਇਹ ਇਹ ਤਾਂ ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋਇਆ ਸੀ। ਐਤਕੀ ਵੀ ਉਸੇ ਕਿਸਮ ਦਾ ਨੁਕਸਾਨ ਹੋਏਗਾ ਜੇ ਕਿਸਾਨ ਜਥੇਬੰਦੀਆਂ ਨਾ ਤਕੜੇ ਲੈਵਲ ਉੱਤੇ ਸਾਰਾ ਮੰਡੀਆਂ ਦੇ ਵਿੱਚ ਐਕਟਿਵਲੀ ਉਹਨਾਂ ਨੇ ਇਸ ਗੱਲ ਉੱਤੇ ਪ੍ਰੋਟੈਸਟ ਜਾਂ ਰੋਸ ਮੁਜ਼ਾਹਰੇ ਨਾ ਕੀਤੇ ਜਾਂ ਐਕਟਿਵਲੀ ਪਾਰਟੀਸਪੇਟ ਨਾ ਕੀਤਾ। ਐਤਕੀ ਕਰਨਾ ਚਾਹੀਦਾ। ਪਹਿਲੇ ਪਿਛਲੇ ਸਾਲ ਵਰਗੀ ਸਥਿਤੀ ਹੈ। ਪਿਛਲੇ ਸਾਲ ਇਸ ਕਰਕੇ ਸਥਿਤੀ ਖਰਾਬ ਹੋਈ ਸੀ ਜ਼ਿਆਦਾ ਝੋਨੇ ਦੀ ਜਾਂ ਪੈ ਧਾਨ ਦੀ, ਪੈਡੀ ਦੀ, ਉਹ ਇਸ ਕਰਕੇ ਜ਼ਿਆਦਾ ਹੋਈ ਸੀਗੀ ਵੀ ਪਿਛਲੇ ਸਾਲ ਹਜੇ ਤੱਕ ਸਟਾਕ ਪਿਆ ਸੀ ਸਾਰਾ, ਜਿਹੜਾ ਕਲੀਅਰ ਨਹੀਂ ਸੀ ਹੋਇਆ। ਤਾਂ ਜਿਹੜੀਆਂ ਮਿੱਲਾਂ ਦੇ ਵਿੱਚ ਉਵੇਂ ਦੇ ਉਵੇਂ ਪਿਆ ਸੀ ਸਟਾਕ, ਰੱਖਣ ਨੂੰ ਨਵੇਂ ਦੀ ਥਾਂ ਨਹੀਂ ਸੀ। ਇਸ ਕਰਕੇ ਬੜੀ ਡਿਲੇ ਹੋਈ ਤੇ ਉਹ ਡਿਲੇ ਦਾ ਫਾਇਦਾ ਜਿਹੜਾ ਸੀ ਉਹ ਸਟਾਫ ਨੇ ਚੱਕਿਆ ਜਾਂ ਜਿਹੜੇ ਦਲਾਲ ਹੁੰਦੇ ਉਹਨਾਂ ਨੇ ਚੁੱਕਿਆ, ਆੜ੍ਹਤੀਆਂ ਦੇ ਰਾਹੀਂ ਚੁੱਕਿਆ ਗਿਆ। ਤੇ ਇਸ ਕਰਕੇ ਉਹ ਫਿਰ ਪੈਸੇ ਲੈਣ ਲੱਗ ਗਏ ਵੀ ਜਿਹਦੇ ਜਿਹੜਾ ਪੈਸੇ ਵਿੱਚੋਂ ਦੇ ਦਿੰਦਾ ਸੀਗਾ, ਇੱਕ ਕੁਆਂਟਲ ਦੇ ਪਿੱਛੇ ਤਿੰਨ ਤਿੰਨ ਚਾਰ ਚਾਰ ਸੌ ਰੁਪਈਆ ਵੀ ਕੱਟਿਆ ਗਿਆ। ਤੇ ਇਹ ਇਸ ਕਰਕੇ ਐਤਕੀ ਵੀ ਵੇਖੋ ਕੀ ਕੁਛ ਹੁੰਦਾ, ਇਹ ਸਾਰਾ ਕੁਝ ਹੋਵੇਗਾ, ਐਤਕੀ ਨਮੀ ਕਰਕੇ ਹੋਵੇਗਾ। ਤੋ ਸਰਕਾਰ ਬਹੁਤ ਜ਼ਿਆਦਾ ਇਹ ਫਸੀ ਹੋਈ ਸਰਕਾਰ ਹੈ। ਤੇ ਜੇ ਕਿਤੇ ਇਸ ਵਾਰ ਜੇ ਮਦਦ ਆਪਣੇ ਵਲੰਟੀਅਰ ਲੈਵਲ ਤੇ ਪੰਜਾਬ ਦੇ ਜਾਂ ਬਾਹਰੋਂ ਜਾਂ ਡਾਇਸਪੋਰਾ ਜਾਂ ਹੋਰ ਲੋਕ ਨਾ ਕਰਦੇ, ਜਾਂ ਖਾਲਸਾ ਏਡ ਵਾਲੇ ਵੀ ਕਾਫੀ ਕਰ ਰਹੇ ਕਈ ਥਾਵਾਂ ਤੇ, ਤੇ ਤੇਲ ਤੂਲ ਦੇ ਕੇ ਟਰੈਕਟਰ ਲੱਗੇ ਹੋਏ ਆ ਜਿਹੜੇ ਉਸ ਏਰੀਏ ਨੂੰ ਸਾਫ਼, ਜਿਹੜੀ ਉੱਥੇ ਸਿਲਟ ਆਈ ਆ ਉਹਨੂੰ ਸਾਫ਼ ਕਰਨ ਲੱਗੇ ਆ, ਤੇ ਪਾਸਿਓਂ ਬਾਹਰੋਂ ਮਦਦ ਆ ਰਹੀ ਹੈ ਸਾਰੀ। ਉਹ ਪੰਜਾਬ ਗੌਰਮੈਂਟ ਦੀ ਤਾਂ ਕੋਈ ਪਰਵਾਹ ਹੀ ਨਹੀਂ ਕਰ ਰਿਹਾ ਉਸ ਲੈਵਲ ਤੇ, ਉਹਨਾਂ ਨੂੰ ਪਤਾ ਵੀ ਆ ਵੀ ਇਹਨਾਂ ਨੂੰ ਕਦੋਂ ਦੇਣੀ ਆ। ਅੱਛਾ, ਗਰਦੌਰੀਆਂ ਵੀ ਨਹੀਂ ਹੋਈਆਂ ਸਾਰੀਆਂ ਹਜੇ ਤੱਕ ਚੰਗੇ ਤਰੀਕੇ ਨਾਲ, ਗਰਦੌਰੀ ਵੀ ਨਹੀਂ ਹੋਈ। ਗਰਦਾਵਰੀ ਹੋਣ ਨਾ ਹੋਣ ਕਰਕੇ ਵੀ ਇਹ ਕਈ ਥਾਵਾਂ ਤੇ ਤੇ ਕਲੇਮ ਦੇ ਜਿਹੜੇ ਫਰਕ ਪੈ ਜਾਂਦੇ ਆ, ਪਤਾ ਨਹੀਂ ਕਦੋਂ ਪੂਰੀ ਹੋਏਗੀ ਇਹ। ਇਸ ਕਰਕੇ ਸਾਰੀਆਂ ਗੱਲਾਂ ਦੇ ਵਿੱਚ ਸਰਕਾਰ ਪਿੱਛੇ ਖੜੀ ਹੈ। ਸਰਕਾਰ ਐਕਚੁਅਲੀ ਐਕਟਿਵਲੀ ਤਾਂ ਕੰਮ ਹੀ ਨਹੀਂ ਐਂ ਲੱਗਦਾ ਵੀ ਕਰ ਰਹੀ ਹੈ, ਤੇ ਇਹ ਸਾਰਾ ਕੁਝ ਕਰਕੇ ਨੁਕਸਾਨ ਹੋ ਰਿਹਾ। ਤੇ ਬਾਕੀ ਇਸੇ ਕਰਕੇ ਰਿਪੋਰਟ ਹੈ ਜਿਹੜੀ ਉਹ ਇੰਨੀ ਡਿਲੇ ਹੋ ਗਈ ਹੈ। ਜਿਹੜੀ ਪਹਿਲਾਂ ਭੇਜ ਦੇਣੀ ਚਾਹੀਦੀ ਸੀ ਉਹ ਹੁਣ ਦੁਬਾਰਾ ਜਦੋਂ ਸਟੇਟਮੈਂਟ ਆਈ ਹੈ ਉਹਦੇ ਉੱਤੇ ਇਹ ਭੇਜਣ ਲੱਗੇ ਆ।
ਸਿੱਧੂ ਸਾਹਿਬ, ਆਮ ਤੌਰ ਤੇ ਦੇਖਿਆ ਜਾਂਦਾ ਇੱਕ ਰਿਪੋਰਟ ਭੇਜ ਦਿੱਤੀ ਜਾਂਦੀ ਹੈ, ਜੇ ਕੋਈ ਕਮੀ ਪੇਸ਼ੀ ਰਹਿ ਜੇ ਸਪਲੀਮੈਂਟਰੀ ਰਿਪੋਰਟਾਂ ਭੇਜੀਆਂ ਜਾਂਦੀਆਂ।
ਹਾਂਜੀ,
ਇਹਨਾਂ ਦਾ ਮੇਨ ਰਿਪੋਰਟ ਹੀ ਨਹੀਂ ਅਜੇ ਤੱਕ ਭੇਜੀ।
ਨਹੀਂ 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 ਭੇਜੀ, ਬਿਲਕੁਲ ਠੀਕ ਹੈ। ਤਾਂ ਕੋਈ ਇੰਨੀ ਜ਼ਿਆਦਾ ਕਮਜ਼ੋਰੀ ਹੈ ਸਾਰੀ ਗੱਲ ਦੀ। ਸਪਲੀਮੈਂਟਰੀ ਕਦੋਂ ਭੇਜਣਗੇ, ਕੀ ਕਰਨਗੇ, ਕੁਝ ਵੀ ਨਹੀਂ ਕਹਿ ਸਕਦੇ। ਆਪਦੀ ਰਿਪੋਰਟ ਵੀ ਨਹੀਂ ਭੇਜੀ। ਉਸ ਦਿਨ ਦੀ ਇਹਨਾਂ ਨੂੰ ਅਫੀਸ਼ੀਅਲ ਰਿਪੋਰਟ ਨਾਲ ਦੀ ਨਾਲ ਇੱਕ ਕਾਪੀ ਹੋਮ ਮਿਨਿਸਟਰੀ ਜਾਂ ਸਰਕਾਰ 'ਚ ਜਾਣੀ ਚਾਹੀਦੀ ਸੀ, ਡਿਸਕਸ਼ਨ ਦੇ ਨਾਲ ਰਿਟਨ ਜਾਣੀ ਚਾਹੀਦੀ ਸੀ, ਨਾਲ ਸਬਮਿਟ ਕਰ ਦੇਣੀ ਚਾਹੀਦੀ ਸੀ। ਉਹ ਜਿਹੜੇ ਦੂਜੇ ਚੈਨਲਾਂ ਤੋਂ ਸਬਮਿਟ ਹੁੰਦੀ ਹੈ, ਸਰਕਾਰੀ ਅਫੀਸ਼ੀਅਲ ਚੈਨਲਾਂ ਤੋਂ ਹੋ ਜਾਣੀ ਚਾਹੀਦੀ ਸੀ। ਪ੍ਰਾਈਮ ਮਿਨਿਸਟਰ ਨਾਲ ਗੱਲਬਾਤ ਹੋ ਗਈ, ਕਿੰਨਾ ਕੁ ਕਵਰ ਹੋਇਆ ਕੀ ਪਤਾ ਲੱਗਿਆ ਕਿਸੇ ਨੂੰ, ਪਰ ਅਫੀਸ਼ੀਅਲ ਕਾਪੀ ਤਾਂ ਸਬਮਿਟ ਹੋਣੀ ਉਸੇ ਦਿਨ ਹੀ ਚਾਹੀਦੀ ਸੀ।
ਠੀਕ।
ਉਹਦੇ ਆਉਣ 'ਚ ਕਈ ਦਿਨ ਸੀ, ਪਤਾ ਸੀ ਸਾਰਾ ਕਦੋਂ ਆਉਣਾ, ਤੇ ਉਦੋਂ ਬਣਨੀ ਚਾਹੀਦੀ ਸੀ ਰਿਪੋਰਟ।
ਜਿਹੜੀ ਹੁਣ ਬਣਾਉਣ ਲੱਗੇ ਆ। ਹਾਂਜੀ।
ਸੋ ਦੇਖਦੇ ਹਾਂ ਸਿੱਧੂ ਸਾਹਿਬ ਵੀ ਪੰਜਾਬ ਦੇ ਜੇ ਜੇ ਰਿਪੋਰਟ ਇੰਨੀ ਦੇਰ ਨਾਲ ਭੇਜੀ ਆ, ਕਦੋਂ ਮਦਦ ਕੇਂਦਰ ਦੀ ਆਏਗੀ, ਕਦੋਂ ਕਿਸਾਨਾਂ ਦੀ, ਕਦੋਂ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਘਰਾਂ ਦੇ ਜੀਅ ਮਾਰੇ ਗਏ, ਉਹਨਾਂ ਨੂੰ ਕਦੋਂ ਮੁਆਵਜ਼ਾ ਮਿਲੇਗਾ। ਇੱਕ ਲੰਮੀ ਉਡੀਕ ਜਿਹੜੀ ਆ ਉਹ ਕਰਨੀ ਪੈਗੀ। ਤੁਸੀਂ ਇਹ ਸ਼ੋਅ 'ਚ ਜੁੜੇ, ਇਸ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।